ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੋ ਅੱਜ ਆਪਾਂ ਪਹੁੰਚਾਂਗੇ ਪਿੰਡ ਪੁੰਨਾਵਾਲ, ਜਿਲਾ ਸੰਗਰੂਰ ਦੇ ਵਿੱਚ, ਤੇ ਅੱਜ ਤੁਹਾਨੂੰ ਦਿੰਨੇ ਹਾਂ ਡਿਟੇਲ ਕੀ ਹੈਗੀ। ਇੱਧਰ ਆਪਣੀ ਟੀਮ ਕੈਮਰਾ ਵਗੈਰਾ ਕੱਸਣ ਲੱਗ ਰਹੀ ਆ। ਇਹ ਮੋਟਰ ਵਿੱਚ ਪ੍ਰੋਬਲਮ ਆਈ ਹੈ ਵੀ ਕੱਲ੍ਹ ਇਹ ਦੋ ਸੌ ਵੀਹ ਤੋਂ ਕੱਢੀ ਆ ਤੇ ਅੱਜ ਜਦੋਂ ਬਾਈ ਇਹ ਦੁਬਾਰੇ ਪਾਉਣ ਲੱਗੇ ਤਾਂ ਇੱਕ ਸੌ ਅੱਸੀ ਫੁੱਟ ਤੋਂ ਥੱਲੇ ਨਹੀਂ ਜਾ ਰਹੀ ਹੈਗੀ। ਤੇ ਹੁਣ ਆਪਾਂ ਕੈਮਰਾ ਪਾ ਕੇ ਇਹਦੇ ਵਿੱਚ ਚੈੱਕ ਕਰਾਂਗੇ ਵੀ ਕੀ ਪ੍ਰੋਬਲਮ ਆਈ ਆ ਇਹਨੂੰ, ਸ਼ਾਇਦ ਕੋਈ ਭੜੋਲੀ ਭੜਾਲੀ ਹੱਲੀ ਹੋ ਸਕਦੀ ਆ। ਲਓ ਜੀ, ਉਹ ਚੱਲਿਆ ਆਪਣਾ ਕੈਮਰਾ ਠੀਕ ਵੱਡਾ ਉਹ। ਲਓ ਜੀ, ਆਹ ਆਪਣੀ ਰਹੀ ਸਾਰੀ ਟੀਮ। ਰੁਕੀ ਮੋਟੇ ਹੋਏ, ਚਲ।
ਕਾਗਜ਼ ਤਾਂ ਲਾ ਪਾ ਲਿਆ।
ਕਾਗਜ਼ ਕਹਿੰਦਾ ਅਸੀਂ ਮਾਰ ਕੇ ਦੇਖਣਾ ਪਹਿਲਾਂ, ਫੇਰ ਕਾਗਜ਼ ਪਾਵਾਂਗੇ। ਪਹਿਲਾਂ ਸੁੱਕ ਧੱਕਾ ਹੀ ਮਾਰਨਾ ਯਾਰ,
ਫੇਰ ਫੇਰ ਕਢਾਏਗਾ।
ਹਾਂ, ਫੇਰ ਤਾਂ ਕੱਢਣੀ ਪਊਗਾ।
ਕਾਲੇ ਤੇ ਤੋਂ ਬਚਤ ਰੱਖੋ।
ਤਾਂ ਹੀ ਤਾਂ ਫੋਨ ਚੱਕ ਲਿਆ ਟਾਈਮ ਨਾਲ ਹੀ।
ਆ ਤਾਰ ਖਿੱਚੀ ਹੋਇਆ ਆ ਕੇ ਤੇਰਾ
ਤਾਰ ਖਿੱਚੋ ਓਏ, ਇੱਧਰ ਕਰਾਓ ਨਾਲ। ਆਜੋ ਜੀ, ਤੁਹਾਨੂੰ ਸਕਰੀਨ ਉੱਪਰ ਦਿਖਾਉਣਾ ਸਾਰਾ ਕੁਝ ਵੀ ਕੀ ਵਿਊ ਅੰਦਰਲਾ।
ਉਹਦਾ ਉੱਪਰਲਾ ਤਾਂ ਉੱਪਰ ਉਮੀ ਲੱਗ ਗਿਆ ਜੋੜ ਤਾਂ ਸਹੀ।
ਉਹ ਤਾਂ ਸਹੀ ਆ, ਉਹ ਤਾਂ ਮੰਨ ਦੋ ਇੰਚੀ ਚੱਕੇ ਦੀ ਸੀ, ਉੱਥੇ ਹੀ ਰੋਕ ਲਿਆ।
ਉਹ ਤਾਂ ਫਿਰ ਨਿਕਲੇ ਵੀ ਨਹੀਂ ਸਾਕਟ ਚਲੇ ਪੂਰੀ।
ਫਿਰ ਮੈਂ ਆਪਾਂ ਕਾਹਨੂੰ ਰਿਸਕ ਲੈਣ ਦੇ ਹਨਾ। ਉਹਦਾ ਫਿਰ ਅਸੀਂ ਆਹ ਤੇਲ ਪਾ ਕੇ ਮੰਨ ਇਹਦੇ ਨਾਲ ਹੋ ਤੇਲ ਹੀ ਤੇਲ ਦਿਖੂ।
ਤੇਲ ਤੇਲ ਜਾਂਦਾ।
ਕਿੰਨਾ ਕੁ ਪਾਇਆ? ਪੰਜ ਲੀਟਰ?
ਹਾਂ।
ਇੰਨਾ ਤਾਂ ਕਾਹਨੂੰ ਪਾਇਆ?
ਆਹ ਤਾਂ ਹੋਊ ਚਾਰ ਚਾਰ ਕੁ ਲੀਟਰ ਪਾਇਆ ਹਨਾ।
ਨਹੀਂ ਪਾਇਆ। ਅਹ ਤਿੰਨ ਕੁ ਲੀਟਰ ਪਾਇਆ ਯਾਰ ਆਹ।
ਪਹਿਲਾਂ ਗਲਾਸਾਂ ਜਿਹਾ ਨਾਲ ਪਾਇਆ ਯਾਰ।
ਕਹਿੰਦਾ ਖੁਸ਼ਕ ਜੇ ਹੁੰਦੇ ਰਾਹ ਚ ਹੀ ਪੀ ਗਿਆ ਹੁਣ ਵੀ ਇਹ ਥੱਲੇ ਤਾਂ ਕੱਟੀ ਗਿਆ ਹੋਣਾ ਤੇਲ ਤਾਂ।
ਥੱਲੇ ਤਾਂ ਕਾਹਨੂੰ ਕਹਿੰਦਾ ਪਾਣੀ ਪੂਣੀ ਚੂ ਆ, ਪਾਣੀ 'ਚ ਵੀ ਉਹਦੇ ਨੂੰ ਡਿਲੀਵਰੀ ਨੇ ਵਗ ਜਿਹੜਾ ਲੱਗਿਆ ਸੀ।
ਹੂੰ।
ਕੋਈ ਨਾ, ਉਹ ਬਾਗੇ ਥੱਲੇ ਫਿਰ ਉਹ ਦੁਬਾਰਾ ਤੋਂ ਪਾਵਾਂਗੇ ਕੈਮਰਾ, ਕਿਰਾਂ ਕੱਢ ਕੇ ਉਹ ਕਰ ਦਾਂਗੇ ਆਪਾਂ। ਪਾਣੀ ਤੱਕ ਦੇਖ ਲਈਏ ਪਹਿਲਾਂ ਵੀ ਉਰੇ ਤੱਕ ਸਹੀ ਹੈ ਸਾਰਾ।
ਲੱਗਦਾ ਤੇ ਕੀ ਗੱਲਬਾਤ ਹੈ।
ਕਿੰਨੇ ਫੁੱਟ ਵਗ ਗਿਆ?
ਇਹ ਕੁੰਡੀਆਂ 'ਚ ਬਾਬਾ ਦੇਖਿਆ, ਮੈਂ ਕਿਹਾ ਉਹਦੇ ਨਾਲ ਨਹੀਂ ਬਣਦੀ ਗੱਲ, ਇਹਦਾ ਕੈਮਰੇ ਹੀ ਦੱਸੂ ਆਪਾਂ ਨੂੰ।
ਕੁੰਡੀ ਨਾਲ
ਦੱਸੂ, ਉਹਦਾ ਸਭ ਕੁਝ ਦੱਸੂ।
ਮੱਚ ਗਈ ਦੀ ਪਟਾਕਾ ਮਾਰ ਗਈ ਦੀ ਇਹ ਤਾਰ।
ਹੋਰ ਉਹਦਾ ਫਲੈਸ਼ ਪਰ ਬਹੁਤ ਤਕੜੀ ਮਰੀ ਆ।
ਉਹ ਤਾਂ ਤੈਨੂੰ ਟੋਟਾ ਦਿਖਾ ਦਾਂਗਾ ਉੱਥੇ ਪਿਆ।
ਭੈਣ ਦਾ ਮੱਸ।
ਹਜੇ ਗਿਆ ਨਹੀਂ ਪਾਣੀ ਚ।
ਆ ਗਿਆ ਪਾਣੀ ਚ, ਹੌਲੀ ਕਰਵਾ ਲਓ ਜੀ।
ਹਜੇ ਕਿੱਥੇ ਵਗ ਆ ਗਿਆ ਪਾਣੀ।
ਹੌਲੀ ਕਰ ਲਈ ਪਿੰਦੋਂ।
ਕਿੰਨੇ ਫੁੱਟ ਤੇ ਆ ਗਿਆ ਪਾਣੀ?
ਆ ਗਈ ਮੈਂ ਸਾਈਡ ਤੇ ਆਇਆ ਨਾ।
ਆ
ਰੋਕ।
ਇੱਥੇ ਰੋਕ ਲਾ ਬਈ। ਆਹ ਸਾਈਡ ਤੇ ਲੱਗਦੀ ਹੈ ਨਾ ਬਈ।
ਨਾ ਨਾ, ਉਹ ਤਾਂ ਕੁਛ ਨਹੀਂ ਹੈਗਾ।
ਇਹ ਤਾਂ ਹਜੇ ਪਾਣੀ ਚ ਹੀ
ਕਿੰਨਾ ਹੋ ਗਿਆ?
ਇਹ ਪਾਣੀ ਆਇਆ ਉਰੇ ਹਜੇ ਤਾਂ। ਇੱਕ ਸੌ
ਬਾਹਰ ਕੱਢ ਲੈ।
ਕਾਗਜ਼ ਲਾ ਕੇ ਪਾਓ।
ਕਾਗਜ਼ ਰੱਖੀ ਜਾਣਾ, ਪਤਾ ਨਹੀਂ ਲੱਗਣਾ।
ਗਾਹਾਂ ਉਹ ਆ ਗਿਆ ਨਾ।
ਇਹ ਨਹੀਂ ਖੜਦਾ ਹਣੀ।
ਖੜੂਗਾ ਖਬਰ ਤਾਂ।
ਇਹ ਨਿੱਕ ਉਹਦੀ ਨਿਕਲ ਜੂ ਤਾਂ ਮੜੇ ਨਾਲ ਹੀ ਥੱਲੇ ਜਾਂਦੇ ਦੀ ਉਹ ਕਰੜਾ ਕਾਗਜ਼ ਖੜੂਗਾ। ਚੇਪੀ ਗੂੰਦ ਨਾਲ ਲਾ।
ਉਹ ਕਿਉਂ ਉਹ ਪਾੜਦਾ ਕੀ ਬਾਈ? ਆਹ ਲਿਫਾਫਾ ਲੈ ਲੈ।
ਇਹ ਨਹੀਂ ਖੜਦਾ ਵੀਰੇ, ਇਹ ਨਹੀਂ ਖੜਦਾ, ਇਹ ਨਹੀਂ ਖੜਦਾ। ਲਓ ਜੀ, ਇੱਕ ਵਾਰੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ। ਹੁਣ ਆਪਾਂ ਦੂਸਰੀ ਵਾਰ ਕਾਗਜ਼ ਲਾ ਕੇ ਕੈਮਰਾ ਮਾਰਾਂਗੇ ਇਹਦੇ ਵਿੱਚ।
ਨਾਲੇ
ਹੌਲੀ ਛੱਡੀ ਨਹੀਂ ਦੇਖਦੇ ਹਾਂ।
ਲੈ ਗਿਆ।
ਦੇ ਸਮਾਂ ਛੱਡ ਦੇ।
ਫੇਰ ਇਹੀ ਲੱਗਦੀ ਹੈ ਜਦੋਂ ਉੱਤਰ
ਕੋੜੀਏ ਕੁਛ ਲਾਇਆ ਉਹਦੇ ਫੇਰ ਹੀ ਆ।
ਲਓ ਜੀ, ਆਪਣਾ ਕੈਮਰਾ ਦੂਸਰੀ ਵਾਰ ਆਪਣੇ ਕਾਗਜ਼ ਲਾ ਕੇ ਛੱਡਤਾ, ਆਜੋ ਦੇਖੀਏ।
ਚੱਲ ਜਾਣ ਦੇ। ਹੌਲੀ ਚੱਲ, ਹੌਲੀ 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 ਉੱਪਰ ਕਰ, ਥੱਲੇ ਕਰ। ਕਿੰਨਾ ਹੋ ਗਿਆ ਉਰੇ? ਇੱਕ ਸੌ ਬਾਹਠ ਆ। ਥੱਲੇ ਕਰ, ਹੌਲੀ ਹੌਲੀ ਹੌਲੀ। ਇੱਕ ਦਾ ਭੜੋਲੀ ਹਿੱਲ ਗਈ ਬਈ ਯਾਰ।
ਹੂੰ, ਥੱਲੇ
ਉੱਪਰ ਕਰੀ ਮਾੜਾ ਜਿਹਾ।
ਇਹਦੀ ਖੜਦਾ ਇਹ।
ਇਹਦੀ ਖੜਦੀ ਹੈ।
ਥੱਲੇ ਕਰੀ,
ਇਹ ਵੀ
ਥੱਲੇ ਕਰ। ਇੱਕ ਮਿੰਟ।
ਇੱਕ ਮਿੰਟ ਖੜ ਜਾ ਵੀਰੇ।
ਇਹ ਵੀ ਸ਼ਾਰਟ ਹੋਇਆ ਕੀ ਹੋਇਆ?
ਹੂੰ
ਕਿ ਟੁੱਟੀ ਹੋਈ ਹੈ?
ਸਾਈਡ ਉੱਪਰੋਂ ਉੱਠ ਖੜੀ ਵੀਰੇ ਤੂੰ।
ਸੰਗਟ ਲੈ ਚੱਲ, ਜਾਣ ਦੇ ਥੱਲੇ।
ਚੱਲਣ ਨੂੰ ਤਾਂ ਪਤਾ ਲੱਗੂ।
ਹੌਲੀ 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 ਉੱਪਰ ਕਰ, ਹੋਰ ਉੱਪਰ ਕਰ,
ਇਹ ਕੁਛ ਹੋਰ ਹੀ ਆ।
ਥੱਲੇ ਕਰ। ਕਿੰਨਾ ਹੋ ਗਿਆ ਉਰੇ?
ਇਹ ਤਾਂ ਉਹੀ ਆ ਬਾਹਰ ਚੌਂਟ ਮੈਨੂੰ।
ਇਹ ਪਹਿਲਾਂ ਬਾਹਟ ਵਾਲਾ ਤੀ ਇਹ ਇਹ ਹੁਣ ਚੌਂਟ ਤੇ ਉੱਥੇ ਹੀ ਹੈ। ਤਾਂ ਕਰੀ ਇਹਨੂੰ।
ਦੋ ਫੁੱਟ ਇੱਥੇ ਫਸ ਗਈ ਮੋਟਰ ਬਸ ਯਾਰ।
ਨਾ, ਮੋਟਰ ਤਾਂ ਇੱਕ ਸੌ ਅੱਸੀ ਦੇ ਪਾਈ ਹੈ ਨਾ।
ਕਰ ਥੱਲੇ ਕਰ,
ਉਹ ਤਾਂ ਬਈ
ਕਰ ਥੱਲੇ।
ਥੱਲੇ ਆ ਮੋਟਰ, ਥੱਲੇ ਆ ਕੋਈ।
ਹਾਂ ਤਾਂ
ਪੂਰੇ ਥੱਲੇ ਹੀ ਪਤਾ ਨਹੀਂ ਮੜਾ ਤਾਂ ਜਾ ਕੇ ਛੱਡੀ। ਬਾ ਠੀਕ ਹੈ, ਚੱਲ ਜਾਣ ਦੇ, ਹੌਲੀ ਜਾਣ ਦੇ, ਹੌਲੀ। ਰੋਕ,
ਇੱਥੇ ਆ।
ਉੱਪਰ ਕਰ,
ਕੀ ਹੋ
ਥੱਲੇ ਕਰ, ਹੌਲੀ ਹੌਲੀ ਥੱਲੇ ਕਰੀ, ਹੋਰ ਕਰ ਥੱਲੇ, ਬਸ।
ਆਹ ਕੀ ਹੈ ਸਾਈਡ ਤੇ ਵੀ ਇਹਦੇ?
ਪੜੋਲੀ ਟੁੱਟੀ ਹੋਈ ਆ ਇਹ। ਆਹ ਦੇਖ, ਇੱਧਰੋਂ ਆ ਟੱਕਰ ਆ ਰਹੀ ਇੱਧਰੋਂ।
ਭਰੋਲੇ ਟੁੱਟ ਗਏ।
ਹੂੰ। ਕਿੰਨੇ ਤੇ ਫਸੀ ਦੀ ਮੋਟਰ ਇਹ?
ਇੱਕ ਸੌ ਅੱਸੀ ਦੇ ਪਝੱਤਰ ਤੇ ਅੱਸੀ ਜੀ, ਅੱਸੀ ਵਾਲਾ ਟੋਟਾ ਪੂਰਾ ਜਾਂਦਾ ਨਹੀਂ ਹੈ ਨਾ ਓਏ।
ਕਿੰਨਾ ਹੋ ਗਿਆ ਉਰੇ ਦੇਖੀ ਮੜਾ।
ਇੱਕ ਸੌ ਅੱਸੀ ਤੋਂ ਜ਼ਿਆਦਾ ਫਸੀ ਹੈ ਵੀਰੇ ਯਾਰ, ਇੱਕ ਸੌ ਅੱਸੀ ਤਾਂ ਆਪਾਂ
ਕੋਈ ਨਾ ਕੋਈ ਨਾ,
ਉਹ
ਕੱਢੀ ਦੇ ਉਸ ਮਿੰਟ ਬਾਅਦ।
ਚੱਲ ਚੱਲ
ਟੋਟੇ ਪਏ ਨੇ ਗਿਣੀ, ਉਹੀ ਕੱਢੇ ਨੇ ਆਪਾਂ ਨੇ ਜਿਹੜੇ ਉਰੇ ਪਏ ਨੇ।
ਹਾਂ, ਉਹ ਤਾਂ ਉਹ ਪਿਆ।
ਹਾਂ, ਇੱਕ ਸੌ ਅੱਸੀ ਤੋਂ ਲੰਘ ਜਾਂਦੀ ਆ ਮੰਨ।
ਹੌਲੀ ਚੱਲ, ਹੌਲੀ
ਪੰਜ ਫੁੱਟ ਦੀ ਮੋਟਰ ਲਾ ਲਾ, ਉਹੀ ਪਝੱਤਰ ਅੱਸੀ ਉਹ ਹੈ।
ਰੋਕ।
ਆਹ ਦੀ ਉਰੇ ਆ।
ਤਾਂ ਹੀ ਨਹੀਂ ਕੁਛ ਤਾਂ ਪਾਂਡੂ ਹੀ ਹੈ
ਹੈਂ, ਆਹ ਕੀ ਆ?
ਉਹ ਤਾਂ ਮਿੱਟੀ ਹੈ ਜੀ।
ਤਾਂ। ਉੱਪਰ ਕਰੀ, ਉੱਪਰ ਕਰ,
ਕਿੰਨੇ ਤੇ ਆ ਕੈਮਰਾ ਉਰੇ?
ਉੱਪਰ ਕਰੀ,
ਬੋਰ ਟੁੱਟ ਕੇ ਭਰ ਗਿਆ ਵਿੱਚੋਂ।
ਥੱਲੇ ਕਰ, ਥੱਲੇ ਕਰ।
ਰੇਤਾ ਨਾ ਮਾਰਦਾ, ਇਹ ਰੇਤਾ ਮਾਰਦਾ ਫਿਰ
ਹੈਂ, ਆਹ ਕਿੱਥੇ ਆ
ਕਿੰਨਾ ਹੋ ਗਿਆ ਉਰੇ?
ਮਿੱਟੀ ਹੈ ਜੀ ਇਹ।
ਛਾਂਟ ਲੈ।
ਹੈ ਇੱਕ ਸੌ ਬਹੱਤਰ।
ਇਹ ਫਿਰ ਮੋਟਰ ਨੂੰ ਤੁਰੇਗੀ ਨਾ ਵਿੱਚੋਂ।
ਚੱਲ ਥੱਲੇ ਜਾਣ ਦੇ। ਨਾ ਭਰਿਆ ਤਾਂ ਪਿਆ ਵੀ ਕਹੇਗਾ ਨਾ, ਭਰਿਆ।
ਨਾ ਖਾਲੀ ਭਰੇ ਹੋਈ।
ਸਾਡੀ ਮੋਟਰ ਫਿਰ ਬੜੀ ਆਈ ਹੈ ਨਾ ਵਿੱਚੋਂ।
ਕਿੰਨਾ ਹੋ ਗਿਆ?
ਮੋਟਰ ਜੋ ਆਈ ਨਹੀਂ ਮੈਨੂੰ ਤਾਂ ਦੇਖਣੀ ਹੈ ਨਾ।
ਕਿੰਨਾ ਹੋ ਗਿਆ? ਇੱਕ ਸੌ।
ਬਸ ਇੰਨੀ ਹੋ ਜਾਂਦੀ ਆ, ਤਾਂ ਹੀ ਉਹ ਖੜ ਜਾਂਦਾ ਉੱਥੇ ਜਾ ਕੇ।
ਹੂੰ ਬੋਰ ਤਾਂ ਡੱਡਾ।
ਇਹਦਾ ਕੋਈ ਚੰਗਾ ਮਨ ਮੋਟਰ।
ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਆ ਬੋਰ ਚੈੱਕ ਕਰਿਆ ਸੀਗਾ ਜੀ ਪੇਦਨੀ ਪੁੰਨਾਵਾਲ ਪੇਦਨੀ ਦੇ ਵਿਚਾਲੇ ਆਪਣਾ ਪਿੰਡ ਆ ਤੇ ਇੱਥੇ ਸੜਕ ਦੇ ਉੱਤੇ ਬੋਰ ਤੀ ਤੇ ਬੋਰ 'ਚ ਇੱਕ ਸੌ ਬਾਹਠ ਫੁੱਟ ਤੋਂ ਇਹ ਭੜੋਲੀ ਜੋੜ ਛੱਡ ਗਈ ਤੇ ਮੋਟਰ ਫਸ ਗਈ ਤੀ, ਕੇਬਲ ਤਾਰ ਪੜਾਕਾ ਮਾਰ ਕੇ ਥੱਲੇ ਡਿੱਗ ਗਈ ਤੀ।
ਪਿੰਡ ਪੰਨਾਵਾਲੀ। ਹਾਂ ਜੀ। ਅੱਛਾ ਜੀ।
ਉਹ ਤੋਂ ਬਾਅਦ ਇਹਨਾਂ ਨੇ ਕੱਢੀ ਤੇ ਉਹਦਾ ਵਿੱਚ ਬੋਰ ਚੈੱਕ ਕਰਨ ਵਾਸਤੇ ਸਾਨੂੰ ਬੁਲਾਇਆ ਬਾਈਆਂ ਨੇ।
ਹਾਂਜੀ।
ਅਸੀਂ ਕੈਮਰੇ ਨਾਲ ਬੋਰ ਚੈੱਕ ਕਰਿਆ ਤੇ ਇੱਕ ਸੌ ਬਾਹਠ ਤੇ ਇੱਕ ਸੌ ਚੌਂਹਠ ਤੇ ਇੱਕ ਸੌ ਸਤਾਹਠ ਫੁੱਟ ਤੋਂ ਲੈ ਕੇ ਜਮਾਂ ਭੜੋਲੀ ਟੁੱਟ ਕੇ ਡੈਮੇਜ ਹੋ ਗਈ। ਮੰਨ ਲਓ ਬੋਰ ਭਰ ਗਿਆ ਇੱਥੋਂ ਇੱਕ ਸੌ ਸਤੱਤਰ ਤੱਕ ਜਮਾਂ ਇੱਕ ਪਾਸੇ ਫਾਈਬਰ ਵਾਲਾ ਬੋਰ ਆ ਪਾਟ ਗਿਆ ਅਤੇ ਉਹ ਤੋਂ ਬਾਅਦ ਇਹ ਮੰਨ ਲਓ ਬੋਰ ਡੈੱਡ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹ ਅਸੀਂ ਅੱਜ ਬੋਰ ਚੈੱਕ ਕੀਤਾ ਸੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਲਓ ਜੀ, ਤੁਹਾਨੂੰ ਸਾਡੇ ਮਿਸਤਰੀ ਜੀ ਨੇ ਡਿਟੇਲ ਦੇਤੀ ਵੀ ਬੋਰ ਇਹ ਸਾਰਾ ਭਰਿਆ ਹੋਇਆ ਹੈਗਾ ਤੇ ਹੁਣ ਆਪਣਾ ਕੈਮਰਾ ਬਾਹਰ ਆ ਚੁੱਕਿਆ ਹੈਗਾ। ਹੁਣ ਆਪਾਂ ਆਪਣਾ ਕੈਮਰਾ ਇਕੱਠਾ ਕਰਕੇ ਚੱਲਾਂਗੇ। ਤੇ ਜੇ ਤੁਹਾਨੇ ਵੀ ਕਿਸੇ ਨੇ ਵੀ ਆਪਣੇ ਬੋਰ 'ਚ ਕੈਮਰਾ ਮਰਵਾ ਕੇ ਕੈਮਰਾ ਚੈੱਕ ਕਰਵਾਉਣਾ ਹੋਵੇ, ਆਪਦਾ ਬੋਰ 'ਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਤਾਂ ਸਾਡਾ ਪਿੰਡ ਹੈਗਾ ਨਮੋਲ, ਜ਼ਿਲ੍ਹਾ ਸੰਗਰੂਰ, ਅਤੇ ਸਾਡਾ ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਦੁਬਾਰਾ ਫੇਰ ਬੋਲ ਦਿੰਦੇ ਹਾਂ, ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਬਾਕੀ ਸਾਡੇ ਮਿਸਤਰੀ ਨਾਲ ਗੱਲ ਕਰਾ ਦਿੰਦੇ ਹਾਂ, ਆਪਦਾ ਨੰਬਰ ਵੀ ਬੋਲ ਦੇਣਗੇ। ਲਓ ਜੀ, ਆਪਦਾ ਨੰਬਰ ਬੋਲ ਦਿਓ ਮਿਸਤਰੀ ਜੀ।